ਪ੍ਰਧਾਨ, ਜਿਹੜਾ ਅੱਜ ਰੇਲ ਰੋਕੋ ਅੰਦੋਲਨ ਕੀਤਾ, ਕੀ ਕਹਿਣਾ ਚਾਹੋਗੇ, ਕੀ ਮੰਗਿਆ ਤੇ ਕਿੰਨੇ ਵਜੇ ਤੋਂ ਕਿੰਨੇ ਤੱਕ ਰੋਕਣਾ ਹੈ?
ਅੱਜ ਦਾ ਜਿਹੜਾ ਰੇਲ ਰੋਕੋ ਆ, ਇਹ 12 ਤੋਂ 3 ਤੱਕ ਆ। ਸਾਡੇ ਦੋਨਾਂ ਫੋਰਮਾਂ ਦੀ ਜਿਹੜੀ ਕਾਲ ਹੈਗੀ ਆ, ਕਿਉਂਕਿ ਪਿਛਲੇ ਜਿਹੜਾ 309 ਦਿਨਾਂ ਤੋਂ ਅਸੀਂ ਸੰਘਰਸ਼ ਦੇ ਉੱਪਰ ਬੈਠੇ ਆ ਤਿੰਨਾਂ ਬਾਰਡਰਾਂ ਦੇ ਉੱਪਰ, ਔਰ ਉਹਦੇ ਵਿੱਚ ਸਰਕਾਰ ਦੇ ਪਹਿਲੇ ਜਿਹੜੀਆਂ 4 ਮੀਟਿੰਗਾਂ ਕੀਤੀਆਂ, ਉਸ ਤੋਂ ਬਾਅਦ ਸਰਕਾਰ ਨੇ ਸਾਡੀ ਗੱਲ ਸੁਣਨੀ ਬੰਦ ਕਰ ਦਿੱਤੀ। ਜੇ ਸਰਕਾਰ ਨੇ ਇਹ ਗੱਲ ਕਹੀ ਵੀ ਤੁਸੀਂ ਪੈਦਲ ਆ ਜਾਓ, ਤਾਂ ਅਸੀਂ ਪੈਦਲ ਤੁਰੇ, ਤਾਂ ਸਰਕਾਰ ਨੇ ਉਹਦੇ 'ਤੇ ਵੀ ਸ਼ੈਲਿੰਗ ਕੀਤੀ। 3 ਜਥੇ ਗਏ ਨੇ, ਤਿੰਨਾਂ ਦੇ ਵਿੱਚੋਂ 47 ਕਿਸਾਨ ਜਿਹੜੇ ਫੱਟੜ ਕੀਤੇ ਨੇ। ਉਹਨਾਂ ਦੇ ਤਸ਼ੱਦਦ ਨੂੰ ਨਾ ਸਹਾਰਦੇ ਹੋਏ ਇੱਕ ਰਣਜੋਤ ਸਿੰਘ ਕਿਸਾਨ ਆ, ਜਿਹਨੇ 14 ਤਰੀਕ ਨੂੰ ਸਲਫਾਸ ਖਾ ਲਈ ਸੀ, ਅੱਜ ਉਹ ਸ਼ਹੀਦ ਹੋ ਗਿਆ। ਪੰਜਾਬ ਲਈ, ਸਾਡੇ ਕਿਸਾਨੀ ਲਈ, ਕਿਸਾਨਾਂ ਲਈ ਇਹ ਸਰਕਾਰ ਨੂੰ ਥੋੜ੍ਹੀ ਬਾਹਲੀ ਸ਼ਰਮ ਆਉਣੀ ਚਾਹੀਦੀ ਆ ਵੀ ਜਦੋਂ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਨੇ, ਇਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਧਨਖੜ ਸਾਹਿਬ ਉਹਨਾਂ ਨੇ ਵੀ ਕਿਹਾ ਵੀ ਜੇਕਰ ਮੰਗਾਂ ਮੰਨੀਆਂ ਨੇ ਤਾਂ ਉਹ ਲਾਗੂ ਕਿਉਂ ਨਹੀਂ ਕੀਤੀਆਂ ਗਈਆਂ। ਔਰ ਦੂਜੀ ਗੱਲ ਵੀ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਿਉਂ ਨਹੀਂ ਕਰ ਰਹੀ। ਸਰਕਾਰ ਦਾ ਇੰਨਾ ਤਾਨਾਸ਼ਾਹੀ ਰਵੱਈਆ ਜਿਹੜਾ, ਇਹ ਸਿੱਧਾ ਸਿੱਧਾ ਇਹ ਆ ਵੀ ਇਹਨਾਂ ਨੇ ਸਾਰਾ ਕੁਝ ਵੇਚ ਦਿੱਤਾ। ਕਿਤੇ ਨਾ ਕਿਤੇ ਕਿਸਾਨ ਨੂੰ ਵੀ ਇਹ ਸਾਰਾ ਕੁਝ ਵੇਚ ਚੁੱਕੇ ਆ, ਹੁਣ ਉਹ ਤੋਂ ਪਿੱਛੇ ਨਹੀਂ ਮੁੜ ਸਕਦੇ।
ਜੀ।
ਤੇ ਮਨਸ਼ਾ ਜਿਹੜੀ ਉਹ ਇਹ ਆ ਵੀ ਨੀਤ ਔਰ ਨੀਤੀ ਦੋਨਾਂ 'ਚ ਫਰਕ ਵਾ। ਇਹ ਕਿਸਾਨੀ ਜਿਹੜੀ ਆ, ਕਿਸਾਨੀ ਦਾ ਸੈਕਟਰ ਆ ਸਾਰਾ ਕਾਰਪੋਰੇਟ ਦੇ ਹੱਥ 'ਚ ਦੇਣ ਲਈ ਤਿਆਰ ਨੇ, ਤੇ ਇਸ ਕਰਕੇ ਜਿਹੜੇ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੇ।
ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਵੀ ਖਰਾਬ ਚੱਲ ਰਹੀ
ਡੱਲੇਵਾਲ ਸਾਹਿਬ ਨੂੰ ਅੱਜ 23ਵਾਂ ਦਿਨ ਜਾ ਰਿਹਾ ਜੀ। ਉਹਨਾਂ ਦਾ 15 ਕਿਲੋ ਦੇ ਲਗਭਗ ਵਜ਼ਨ ਘਟ ਗਿਆ ਤੇ ਉਹਨਾਂ ਦੀ ਸਿਹਤ ਬਹੁਤ ਨਾਜ਼ੁਕ ਆ।
ਜੀ।
ਜਿੱਥੇ ਸਰਕਾਰ ਬਾਰ-ਬਾਰ ਉਹਨਾਂ ਦਾ ਪਤਾ ਲੈਣ ਤੇ ਆ ਰਹੀ ਆ, ਕਿਤੇ ਨਾ ਕਿਤੇ ਗੱਲਬਾਤ ਦੇ ਦੌਰ 'ਚ ਨਹੀਂ ਆ ਰਹੀ।
ਜੀ।
ਪ੍ਰਧਾਨ ਜੀ, ਪੰਜਾਬ ਦੇ ਕਿਸਾਨਾਂ ਦੇ ਉੱਤੇ ਤਸ਼ੱਦਦ ਜਿਹੜੀ ਢਾਈ ਜਾ ਰਹੀ ਹੈ, ਕਈ ਕਿਸਾਨ ਫੱਟੜ ਵੀ ਹੋਏ ਨੇ। ਔਰ ਜੇਕਰ ਮੈਂ ਅੱਜ ਦੀ ਗੱਲ ਕਰਾਂ, 3 ਘੰਟੇ ਜਿਹੜੇ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ, ਲੱਗਦਾ ਵੀ ਕੁਝ ਅਸਰ ਪਏਗਾ ਇਹਦੇ ਨਾਲ?
ਬਿਲਕੁਲ ਜੀ, ਸਾਡੇ ਜਿਹੜਾ 101 ਦਾ ਅੱਗੇ ਜਥਾ ਜਾ ਰਿਹਾ ਸੀ, ਪਹਿਲੀ ਗੱਲ ਤਾਂ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਵੀ 101 ਬੰਦੇ ਤੋਂ ਸਟੇਟ ਨੂੰ ਕੀ ਖਤਰਾ ਹੋ ਸਕਦਾ।
ਜੀ।
ਸਟੇਟ ਕੋਲ ਇੰਨਾ ਤੰਤਰ ਹੁੰਦਾ, ਉਹਨੂੰ ਤਾਂ 50,000 ਬੰਦੇ ਤੋਂ ਵੀ ਨਹੀਂ ਖਤਰਾ ਹੋਣਾ ਚਾਹੀਦਾ, ਤੇ 101 ਬੰਦੇ ਤੋਂ ਐਡਾ ਕੀ ਖਤਰਾ ਸੀ? ਉੱਥੇ ਇੰਨਾ ਤਕੜਾ ਪ੍ਰਬੰਧ ਕੀਤਾ, ਥੱਲੇ ਦੀਵਾਰਾਂ, ਉੱਪਰ ਜਾਲੀਆਂ, ਜਾਲੀਆਂ ਉੱਪਰ ਸ਼ੈੱਡ, ਸ਼ੈੱਡ ਦੇ ਉੱਪਰ ਫਿਰ ਜਾਲੀਆਂ, ਬਲੇਡ ਵਾਲੀ ਤਾਰ, ਔਰ ਫਿਰ ਇਹੋ ਜਿਹਾ ਜ਼ਹਿਰੀਲਾ ਕੈਮੀਕਲ ਆ, ਜਦੋਂ ਨੇੜੇ ਜਾਂਦੇ ਆ ਤੇ ਉਹ ਮੂੰਹ 'ਤੇ ਮਾਰਦੇ ਆ, ਜਿਹੜਾ ਕਿ ਅੱਖਾਂ ਤੱਕ ਵੀ ਖਰਾਬ ਹੋਈਆਂ ਪਈਆਂ ਨੇ। 8 ਤਰੀਕ ਨੂੰ ਜਿਹੜੀ ਸ਼ੈਲਿੰਗ ਹੋਈ, ਉਹਦੇ ਵਿੱਚ ਮੈਂ ਖੁਦ ਲਪੇਟ 'ਚ ਆਇਆ। ਮੈਂ 3 ਦਿਨ ਰਜਿੰਦਰਾ ਦੇ ਵਿੱਚ ਰਹਿ ਕੇ ਆਇਆ।
ਦਾਖਲ ਰਿਹਾ। ਅੱਜ ਵੀ ਮੈਨੂੰ ਸਿਹਤ ਦੀ ਬਹੁਤ ਪ੍ਰੋਬਲਮ ਆ, ਮੇਰੇ ਦਰਦ ਹੋ ਰਹੀ ਆ। ਉਹ ਜਿਹੜੀ ਹੰਝੂ ਗੈਸ ਸਿੱਟਦੇ ਆ, ਉਹ ਇੰਨੀ ਕੁ ਜ਼ਹਿਰੀਲੀ ਆ ਕਿ ਉਹ 10 ਕਿੱਲਿਆਂ ਤੇ ਖੜੇ ਵੀ ਮੂੰਹ ਦੇ ਉੱਪਰ ਲੜਦੀ ਆ, ਚਿਹਰੇ ਦੇ ਉੱਪਰ ਲੜਦੀ ਆ। ਜਦੋਂ ਬੰਦੇ ਦੇ ਅੰਦਰ ਜਾਂਦੀ ਤਾਂ ਕੀ ਹਾਲ ਕਰਦੀ ਹੋਊਗੀ। ਔਰ ਦੂਜਾ, ਇਹ ਇਹਨਾਂ ਦੇ ਮੰਤਰੀ ਕਹਿ ਰਹੇ ਵੀ ਤੁਸੀਂ ਪੈਦਲ ਲੰਘ ਕੇ ਆਓ। ਕਿੰਨੇ ਮੰਤਰੀਆਂ ਦੇ ਬਿਆਨ ਆਏ ਹੁਣ ਤੱਕ ਵੀ ਪੈਦਲ ਆ ਜਾਓ, ਟਰੈਕਟਰ ਟਰਾਲੀਆਂ ਛੱਡ ਦਿਓ। ਅਸੀਂ ਬਾਰ-ਬਾਰ ਕਹਿ ਚੁੱਕੇ ਹਾਂ ਵੀ ਟਰੈਕਟਰ ਟਰਾਲੀਆਂ ਦੇ ਵਿੱਚ ਸਾਡਾ ਰਹਿਣ, ਖਾਣ ਪੀਣ ਦਾ ਸਮਾਨ ਆ, ਉਹਨਾਂ ਵਿੱਚ ਹੋਰ ਕੁਝ ਨਹੀਂ ਸਾਡੇ ਕੋਲੇ। ਤੁਸੀਂ ਇਹਨਾਂ ਚੀਜ਼ਾਂ ਤੋਂ ਫਿਰ ਵੀ ਚਲੋ ਅਸੀਂ ਸਰਕਾਰ ਦੀ ਗੱਲ ਵੀ ਮੰਨ ਲਈ, ਕਿਤੇ ਨਾ ਕਿਤੇ ਪਬਲਿਕ ਦੀ ਗੱਲ ਵੀ ਸੀ ਵੀ ਚੱਲ ਇਹ ਪੈਦਲ ਚੱਲ ਜਾਣਗੇ, ਇਹ ਰਸਤਾ ਖੁੱਲ੍ਹ ਜੂ। ਤੇ ਰਸਤਾ ਤੇ ਅਸੀਂ ਤੇ ਖੁੱਲ੍ਹਾ ਰੱਖਿਆ, ਸਰਕਾਰ ਨੇ ਬੰਦ ਕੀਤਾ। ਅਸੀਂ ਪੈਦਲ ਜਾਣ ਲਈ ਅੱਜ ਵੀ ਤਿਆਰ ਹਾਂ, ਪਰ ਸਰਕਾਰ ਨਿਕਲਣ ਤੇ ਦੇਵੇ ਅਗਲੇ ਬੰਨੇ। ਸਾਡੇ 3 ਜਥੇ ਭੇਜਿਆ, 47 ਕਿਸਾਨ ਜ਼ਖਮੀ ਹੋਏ ਆ। ਸਰਕਾਰ ਦੀ ਜਿਹੜਾ ਅਸਲੀ ਚਿਹਰਾ ਸੀ ਉਹ ਲੋਕਾਂ ਤੱਕ ਪੂਰੇ ਵਰਲਡ ਦੇ ਵਿੱਚ ਲੈ ਕੇ ਆਂਦਾ ਵਾ। ਜਦੋਂ ਸਰਕਾਰ ਨੇ ਇੰਨਾ ਕੁਝ ਕੀਤਾ ਤਾਂ ਚਿਹਰਾ ਆਪਣੇ ਆਪ ਹੀ ਨੰਗਾ ਹੋ ਗਿਆ ਵੀ ਇਹ ਗੱਲ ਕਿੱਥੇ ਜਾਂਦੀ।